ਵਾਹਿਗੁਰੂ ਜੀ ਤਾ ਸਤਿ ਸਾ ਵਾਹਿਗੁਰੂ ਜੀ ਕੀ ਸੇਵਾ ਵਾਹ ਜਗਤਧਾਰ ਹਰਪ੍ਰੀਤ ਸਿੰਘ ਸੋਨੀ ਰਾਮ ਗੜੀਆ ਪੰਥ ਕਾਲੀ ਦੇ ਸੰਮੇਲ ਤਰਨਤਲ ਚਲਦਾ ਰਹੇ ਜਿੱਪਟ ਕਰ ਵਰਤੇ ਨੇ ਅੰਸਰ ਦਾ ਪੰਜਾਬ ਬਹਗਾਰ ਬਾਬਾ ਜੀ ਦਾ ਬਾਬਾ ਮੇਜੇ ਜੀ ਖੋੜੀ ਜੀ ਇਹ ਜੀ ਦੇ ਸੰਮੇਲ ਕਰਨਾ ਬਾਲੇ ਇਹ ਜੋ ਇਹ ਸਾਜੇ ਸਾਜੇ ਬਾਰੇ ਦੇਖ ਰਹੇ ਨੇ

ਮਹੱਲਾ ਪਾਵਾਂ ਹਲਾ ਕਰਨਾ ਤੂੰ ਮਹੱਲਾ ਪਾਕਿਸਤਾਨ ਤੇ ਜਿਹੜੀਆਂ ਨੇ ਗੁਰੂ ਗ੍ਰੰਥ ਸਾਹਿਬਾ ਜੀ ਦੀਆਂ ਪ੍ਰਾਇਮਤਿਆਰ ਉਪਰ 10 ਜਲਾਲ ਦੀ ਅੰਦਰ ਗਤਕੇ ਗਤਕੇ ਦੇ ਨਾਲ ਜੋਹਰ ਵਿਖਾਉਂਦੀਆਂ ਮੋਜਾ ਜਿਹੜੀਆਂ ਮਹੱਲਾ ਖੇਡਦੀਆਂ ਨੇ ਮਹੱਲਾ ਕਰਦੀਆਂ ਨੇ 297 ਦੇ ਦਰਸ਼ਨ ਕਰੇ ਤੇ ਦੀਵਾਨੀ ਸੋ ਸਾਰੀਆਂ ਸੰਗਤਾਂ ਪਹੁੰਚਿਆ ਨੇ ਮਹੱਲੇ ਦੇ ਅੰਦਰ ਬਹੁਤ ਸੰਗਤਾਂ ਦਾ ਕਾਠੀ ਜੋੜਾ ਸਾਰੀਆਂ ਸੰਗਤਾਂ ਦੀਆਂ ਨੇ ਪਾਗਿਰ ਜੀ ਦਾ ਕਾਹ ਦਾ ਵਾਹ